ਚਿੱਟਾ ਕੁੱਕੜ ਬਨੇਰੇ ਤੇ, ਚਿੱਟਾ ਕੁੱਕੜ ਬਨੇਰੇ ਤੇ, ਸੋਹਣੇ ਸੋਹਣੇ ਮੁਖ ਵਾਲੀਏ, ਨੀ ਮੁੰਡਾ ਆਸ਼ਿਕ ਤੇਰੇ ਤੇ। ਸੋਹਣੇ ਸੋਹਣੇ ਮੁਖ ਵਾਲੀਏ, ਢੀਂਡਸਾ ਆਸ਼ਿਕ ਤੇਰੇ। ਖਿੱਚ ਗਏ। ਓ ਨੀ ਮੈਂ ਤੇਰੇ ਨਾਲੋਂ ਸੋਹਣਾ ਕੋਈ ਵੀ ਵੇਖਿਆ ਨਾ, ਨੀ ਮੈਂ ਤੇਰੇ ਨਾਲੋਂ ਸੋਹਣਾ ਕੋਈ ਵੀ ਵੇਖਿਆ ਨਾ। ਉਹ ਸੂਰਜ ਤੱਤਾ ਤੇ ਚੰਨ ਦਾ ਕੀ ਤਾਰੇ ਪੱਥਰ ਦੇ, ਉਹ ਸੂਰਜ ਤੱਤਾ ਤੇ ਚੰਨ ਦਾ ਕੀ ਤਾਰੇ ਪੱਥਰ ਦੇ।
ਅਭਿਸ਼ੇਕ ਸ਼ਰਮਾ ਦੀ ਭੈਣ ਦੀ Reception ਦੀਆਂ ਖੂਬਸੂਰਤ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਕੋਮਲ ਤੇ ਲਵਿਸ਼ ਫੁੱਲ ਇੰਜੋਏ ਕਰਦੇ ਹੋਏ ਨਜ਼ਰ ਆ ਰਹੇ ਨੇ। ਆਪਣੀਆਂ ਖੁਸ਼ੀਆਂ ਉਹਨਾਂ ਦੇ ਵੱਲੋਂ ਵੰਡੀਆਂ ਜਾ ਰਹੀਆਂ ਨੇ। ਦਰਅਸਲ ਲੁਧਿਆਣਾ ਦੇ ਫਿਰੋਜ਼ਪੁਰ ਰੋਡ ਤੇ ਮਹਾਰਾਜਾ ਗ੍ਰੈਂਡ ਵਿਖੇ ਜਿਹੜੀ ਰਿਸੈਪਸ਼ਨ ਪਾਰਟੀ ਹੁੰਦੀ ਹੈ, ਜਿਸ ਦੇ ਦੌਰਾਨ ਕਈ ਜਿਹੜੇ ਆ ਗਾਇਕ ਸ਼ਾਮਿਲ ਹੋਏ, ਤਾਂ ਉੱਥੇ ਕਮਲ ਖਾਨ ਦੇ ਵੱਲੋਂ ਵੀ ਰਿਸੈਪਸ਼ਨ ਪਾਰਟੀ ਦੇ ਉੱਤੇ ਆਪਣੇ ਗੀਤਾਂ ਦੇ ਰਾਹੀਂ ਖੂਬ ਰੰਗ ਜਿਹੜੇ ਆ ਬੰਨੇ ਗਏ। ਤਾਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਦੋਵੇਂ ਫੈਮਿਲੀਜ਼ ਜਿਹੜੀਆਂ ਇੰਜੋਏ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਖੂਬ ਗੀਤ ਦੇ ਉੱਤੇ ਫੁੱਲ ਇੰਜੋਏ ਜਿਹੜਾ ਆ ਕੀਤਾ ਜਾ ਰਿਹਾ। ਇੱਕ ਵਾਰ ਤਸਵੀਰਾਂ ਦਾ ਰੁਖ ਕਰਦੇ ਹਾਂ ਕਿ ਕਿੰਨਾ ਵਧੀਆ ਜਿਹੜਾ ਮੌਕੇ ਤੇ ਮਾਹੌਲ ਬਣਿਆ ਹੋਇਆ ਹੈ।
ਚਿੱਟਾ ਕੁੱਕੜ ਬਨੇਰੇ ਤੇ, ਚਿੱਟਾ ਕੁੱਕੜ ਬਨੇਰੇ ਤੇ, ਸੋਹਣੇ ਸੋਹਣੇ ਮੁਖ ਵਾਲੀਏ, ਨੀ ਮੁੰਡਾ ਆਸ਼ਿਕ ਤੇਰੇ ਤੇ। ਸੋਹਣੇ ਸੋਹਣੇ ਮੁਖ ਵਾਲੀਏ, ਢੀਂਡਸਾ ਆਸ਼ਿਕ ਤੇਰੇ। ਖਿੱਚ ਗਏ। ਓ ਨੀ ਮੈਂ ਤੇਰੇ ਨਾਲੋਂ ਸੋਹਣਾ ਕੋਈ ਵੀ ਵੇਖਿਆ ਨਾ, ਨੀ ਮੈਂ ਤੇਰੇ ਨਾਲੋਂ ਸੋਹਣਾ ਕੋਈ ਵੀ ਵੇਖਿਆ ਨਾ। ਉਹ ਸੂਰਜ ਤੱਤਾ ਤੇ ਚੰਨ ਦਾ ਕੀ ਤਾਰੇ ਪੱਥਰ ਦੇ, ਉਹ ਸੂਰਜ ਤੱਤਾ ਤੇ ਚੰਨ ਦਾ ਕੀ ਤਾਰੇ ਪੱਥਰ ਦੇ।
ਅਭਿਸ਼ੇਕ ਸ਼ਰਮਾ ਦੀ ਭੈਣ ਦੀ Reception ਦੀਆਂ ਖੂਬਸੂਰਤ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਕੋਮਲ ਤੇ ਲਵਿਸ਼ ਫੁੱਲ ਇੰਜੋਏ ਕਰਦੇ ਹੋਏ ਨਜ਼ਰ ਆ ਰਹੇ ਨੇ। ਆਪਣੀਆਂ ਖੁਸ਼ੀਆਂ ਉਹਨਾਂ ਦੇ ਵੱਲੋਂ ਵੰਡੀਆਂ ਜਾ ਰਹੀਆਂ ਨੇ। ਦਰਅਸਲ ਲੁਧਿਆਣਾ ਦੇ ਫਿਰੋਜ਼ਪੁਰ ਰੋਡ ਤੇ ਮਹਾਰਾਜਾ ਗ੍ਰੈਂਡ ਵਿਖੇ ਜਿਹੜੀ ਰਿਸੈਪਸ਼ਨ ਪਾਰਟੀ ਹੁੰਦੀ ਹੈ, ਜਿਸ ਦੇ ਦੌਰਾਨ ਕਈ ਜਿਹੜੇ ਆ ਗਾਇਕ ਸ਼ਾਮਿਲ ਹੋਏ, ਤਾਂ ਉੱਥੇ ਕਮਲ ਖਾਨ ਦੇ ਵੱਲੋਂ ਵੀ ਰਿਸੈਪਸ਼ਨ ਪਾਰਟੀ ਦੇ ਉੱਤੇ ਆਪਣੇ ਗੀਤਾਂ ਦੇ ਰਾਹੀਂ ਖੂਬ ਰੰਗ ਜਿਹੜੇ ਆ ਬੰਨੇ ਗਏ। ਤਾਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਦੋਵੇਂ ਫੈਮਿਲੀਜ਼ ਜਿਹੜੀਆਂ ਇੰਜੋਏ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਖੂਬ ਗੀਤ ਦੇ ਉੱਤੇ ਫੁੱਲ ਇੰਜੋਏ ਜਿਹੜਾ ਆ ਕੀਤਾ ਜਾ ਰਿਹਾ। ਇੱਕ ਵਾਰ ਤਸਵੀਰਾਂ ਦਾ ਰੁਖ ਕਰਦੇ ਹਾਂ ਕਿ ਕਿੰਨਾ ਵਧੀਆ ਜਿਹੜਾ ਮੌਕੇ ਤੇ ਮਾਹੌਲ ਬਣਿਆ ਹੋਇਆ ਹੈ।